ਲਾਲਾ ਜੀ ਮਾੜਾ ਇੱਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਣੇ ਮਨ ਕੋਏ।
ਸਮੂਹ ਸਾਧ ਸੰਗਤ ਨੂੰ ਗੁਰਪੁਰਬ ਦੀ ਲੱਖ ਲੱਖ ਵਧਾਈ ਹੋਵੇ ਜੀ। ਵਾਹਿਗੁਰੂ ਜੀ ਦਰਸ਼ਨ ਕਰੋ। ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਵਾਰਡ ਨੰਬਰ ਬਾਰਾਂ ਵਿਖੇ ਨਿਸ਼ਾਨ ਸਾਹਿਬ ਜੀ ਦੇ ਅੰਮ੍ਰਿਤ ਵੇਲੇ ਤਿੰਨ ਵਜੇ ਤੋਂ ਹੀ ਸੰਗਤਾਂ ਪਹੁੰਚਣੀਆਂ ਸ਼ੁਰੂ ਹੋ ਗਈਆਂ।
ਰੱਖਿਆ ਜਿਨ ਸੂਤ।
ਬੀਬੀਆਂ ਸੇਵਾ ਕਰ ਰਹੀਆਂ ਨੇ। ਮੁੱਖ ਗੇਟ ਬਹੁਤ ਵਧੀਆ ਸਜਾਇਆ ਗਿਆ ਹੈ। ਸਾਰੀ ਰਾਤ ਮੁੰਡੇ ਲੱਗੇ ਰਹੇ, ਸੇਵਾਦਾਰ ਲੱਗੇ ਰਹੇ। ਇੱਧਰ ਇੱਕ ਧੀ ਰਾਣੀ ਅੱਜ ਦਾ ਹੁਕਮਨਾਮਾ ਬੋਰਡ ਤੇ ਅੰਕਿਤ ਕਰ ਰਹੀ ਹੈ। ਗੁਰਦੁਆਰਾ ਸਾਹਿਬ ਦਾ ਅੰਦਰ ਦਾ ਦ੍ਰਿਸ਼ ਬਹੁਤ ਹੀ ਮਨਮੋਹਣਾ। ਗੁਬਾਰਿਆਂ ਦੀਆਂ ਪੂਰੀਆਂ ਮਾਲਾਵਾਂ ਬਣਾ ਕੇ ਟੰਗੀਆਂ ਹੋਈਆਂ ਨੇ। ਰੰਗ ਬਰੰਗੇ ਗੁਬਾਰੇ ਹਾਲ ਦੇ ਵਿੱਚ।
ਭਾਰ ਜੋ ਤੁਧ ਭਾਵੈ ਤਈ ਭਲੀ ਕਾਰ ਤੂੰ ਸਦਾ ਸਲਾਮਤ ਨਿਰੰਕਾਰ।
ਅਸੰਖ ਨਾਮ ਅਸੰਖ ਦਾਤ ਅਗਮ ਲੋਆ ਅਸੰਖ ਲੋ।
ਅਗੰਮ ਅਗੰਮ ਸੰਗ ਲੋ ਅਸੰਖ ਹੈ ਸਿਰ ਭਾਰ ਹੋਏ ਅਖਰੀ ਨਾਮ ਅਖਰੀ ਸਲਾਹ ਸ੍ਰੀ ਗਿਆਨ ਜੀ ਓੰਕਾਰ।
ਅਖਰੀ ਲਿਖਣ ਬੋਲਣ ਵਾ ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ।
ਜੇਵਡ ਉੱਚਾ ਹੋਏ ਕੋਇ ਜਿਸ ਉੱਚੇ ਕੋ ਜਾਣੇ ਸੋਏ।
ਜੇਵੜ ਆ ਨੂੰ ਬਖਸ਼ੇ ਸਿਫਤ ਸਲਾਹ ਨਾਨਕ ਪਾਤਸ਼ਾਹੀ ਪਾਤਸ਼ਾਹ ਮਾਇਆ ਮੁੱਲਾ ਸਮਾਏ।
ਅਮੁੱਲ ਧਰਮ ਅਮੁੱਲ ਦੀਵਾਨ।
ਅਮੁੱਲ ਕਰਮ ਮੁੱਲ ਪਰਵਾਨ।
ਅਮਲੋ ਅਮਲ ਆਖਿਆ ਨਾ ਜਾਏ।
ਕਰੇ ਵਖਿਆਨ।
ਆਖੇ ਬਰਮੇ ਆਖੇ ਇੰਦ ਆਖੇ ਗੋਪੀ ਤੇ ਗੋਬਿੰਦ।
ਆਖੇ ਈਸ਼ਰ ਆਖੇ ਸਿੱਧ ਆਖੇ ਕੇਤੇ ਕੇਤੇ ਕਹਿ ਕਹਿ ਉਠ ਉਠ ਜਾਏ।
ਕੇਤੇ ਕੀਤੇ ਹੋਰ ਕਰੇ ਤਾਂ ਆਖ ਨਾ ਸਕੇ ਕੇਈ ਕੇ।
ਜੇਵੜ ਭਾਵੇ ਤੇ।
ਗੁਰੂ ਘਰ ਦੇ ਅਨੰਨ ਸੇਵਕ ਲਾਲਾ ਜਗਤ ਲਾਲ ਜੀ ਨਿਸ਼ਕਾਮ ਸੇਵਾਵਾਂ ਨਿਭਾਉਂਦੇ ਨੇ। ਤਿੰਨ ਸੌ ਪੈਂਹਠ ਦਿਨ ਅੰਮ੍ਰਿਤ ਵੇਲੇ ਤਿੰਨ ਵਜੇ ਆ ਜਾਂਦੇ ਨੇ। ਸੰਗਤਾਂ ਲਈ ਚਾਹ ਦਾ ਲੰਗਰ ਤਿਆਰ ਕੀਤਾ ਜਾਂਦਾ ਹੈ।
ਲਾਲਾ ਜੀ, ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।
ਬਹੁਤ ਬਹੁਤ ਵਧਾਈਆਂ ਤੁਹਾਨੂੰ ਵੀ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਮੁਬਾਰਕਾਂ ਜੀ।
ਮੁਬਾਰਕਾਂ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਇਹ ਸਾਡੇ ਵੀਰ ਬਹੁਤ ਹੀ ਦਿਲੋਂ ਸੇਵਾ ਕਰਦੇ ਨੇ, ਹਰ ਰੋਜ਼ ਸਵੇਰੇ ਤਿੰਨ ਵਜੇ ਵੀ ਪਹੁੰਚ ਜਾਂਦੇ ਨੇ ਗੁਰਦੁਆਰਾ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ, ਵਾਰਡ ਨੰਬਰ ਬਾਰਾਂ ਵਿਖੇ। ਅੱਜ ਗੁਰਪੁਰਬ ਮੌਕੇ ਜੋ ਪ੍ਰਭਾਤ ਫੇਰੀ ਕੱਢੀ ਜਾਣੀ ਹੈ, ਸਪੈਸ਼ਲ ਫੌਜੀ ਬੈਂਡ ਆਇਆ। ਸਾਡੇ ਗੁਰੂ ਘਰ ਦੇ ਅਨੰਨ ਸੇਵਕ ਇਹ ਵੀ ਹਾਜ਼ਰ ਨੇ ਨਾਲ। ਵਾਹਿਗੁਰੂ ਜੀ, ਕਿਹੜੀ ਜਗ੍ਹਾ ਤੋਂ ਆਏ ਆਪਾਂ?
ਅਸੀਂ ਜੀ ਬਿਰਕ ਬਰਸਾਲਾਂ ਤੋਂ ਜੀ।
ਵਿਰਕ?
ਬਰਸਾਲਾਂ ਤੋਂ।
ਇਹ ਕਿੱਥੇ ਕੁ ਪੈਂਦਾ?
ਜਗਰਾਉਂ ਦੇ ਕੋਲੇ।
ਜਗਰਾਉਂ ਕੋਲ। ਕਿਆ ਬਾਤ ਹੈ, ਕਿਆ ਬਾਤ ਹੈ। ਤੁਸੀਂ ਤਾਂ ਫਿਰ ਬਾਰਾਂ ਵਜੇ ਹੀ ਉੱਠ ਕੇ ਇਸ਼ਨਾਨ ਕਰਕੇ ਤੁਰੇ ਹੋਵੋਗੇ।
ਹਾਂਜੀ।
ਦੇਖੋ ਜੀ, ਜਗਰਾਉਂ ਤੋਂ ਇਹ ਸਿੰਘ ਪਹੁੰਚ ਗਏ। ਕੇਸਰੀ ਦਸਤਾਰਾਂ ਸਜਾਈਆਂ ਹੋਈਆਂ ਨੇ, ਫੌਜੀ ਬੈਂਡ, ਔਰ ਅੱਜ ਇਹਨਾਂ ਦੇ ਵੀ ਆਪਾਂ ਜ਼ੋਰ ਦੇਖਾਂਗੇ। ਇਹ ਪ੍ਰਭਾਤ ਫੇਰੀ ਤੁਹਾਨੂੰ ਐਵੇਂ ਜਾਪੇਗਾ ਜਿਵੇਂ ਇਹ ਨਗਰ ਕੀਰਤਨ ਹੀ ਹੈ,
ਸ਼੍ਰੀ ਨਗਰ ਕੀਰਤਨ ਪ੍ਰਭਾਤ ਫੇਰੀ
ਕਿਉਂਕਿ ਪ੍ਰਭਾਤ ਫੇਰੀ ਹੈ ਜਿਹੜੀ ਸਵੇਰ ਦੇ ਸਮੇਂ ਕੱਢੀ ਜਾਂਦੀ ਹੈ ਔਰ ਨਗਰ ਕੀਰਤਨ ਦਿਨ 'ਚ ਹੁੰਦਾ, ਪਰ ਇਹ ਨਗਰ ਕੀਰਤਨ ਦੇ ਰੂਪ 'ਚ ਪ੍ਰਭਾਤ ਫੇਰੀ ਕੱਢੀ ਜਾ ਰਹੀ ਹੈ।
ਸ਼੍ਰੀ
ਪ੍ਰਬੰਧਕਾਂ ਨੇ ਸੰਗਤਾਂ ਦੇ ਨਾਲ ਮਿਲ ਕੇ ਇਹ ਵਿਚਾਰ ਬਣਾਏ ਤੇ
ਸ੍ਰੀ ਗੁਰੂ ਅਰਜਨ ਦੇਵ ਅਰਜਨ ਦੇਵ ਜੀ ਮੁਬਾਰਕਾਂ।
ਸ੍ਰੀ ਗੁਰੂ ਅਰਜਨ ਦੇਵ ਜੀ ਗੁਰਦੁਆਰਾ ਸਾਹਿਬ ਦੇ ਸਾਡੇ ਪ੍ਰਬੰਧਕ ਖੜੇ ਨੇ,
ਹਾਂ, ਮੀਤ ਪ੍ਰਧਾਨ
ਮੀਤ ਪ੍ਰਧਾਨ ਜੀ ਅਮਰ ਸਿੰਘ ਜੀ।
ਅਮਰ ਸਿੰਘ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪੰਜ ਸ਼ਬਦ ਸਾਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਥੋੜੇ ਸਮੇਂ ਬਾਅਦ
ਸਤਿ ਸ੍ਰੀ ਅਕਾਲ।
ਪ੍ਰਭਾਤ ਫੇਰੀ ਨਗਰ ਕੀਰਤਨ ਸ਼ੁਰੂ ਹੋ ਜਾਵੇਗਾ, ਜਿਸ ਵਿੱਚ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਸੰਗਤਾਂ ਵੱਲੋਂ ਪੂਰਾ ਸਹਿਯੋਗ ਮਿਲ ਗਿਆ, ਮਿਲ ਰਿਹਾ ਹੈ ਔਰ ਅੱਜ ਦੇ ਦਿਨ ਗੁਰੂ ਨਾਨਕ ਦੇ ਜਨਮ ਆਨੰਦ ਆ ਰਿਹਾ ਕਿ ਗੁਰੂ ਨਾਨਕ ਸਾਹਿਬ ਜੀ ਆਪ ਹੀ ਆਏ ਨੇ, ਕਾਰਜ ਆਪ ਕਰ ਰਹੇ। ਬਹੁਤ ਖੁਸ਼ੀ ਦੀ ਗੱਲ ਹੈ। ਮੈਂ ਸਾਰੀ ਸੰਗਤਾਂ ਨੂੰ, ਸਾਰੇ ਪ੍ਰਬੰਧਕਾਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।